ਔਰ ਨਾਲ ਹੀ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਹਰ ਇੱਕ ਗਰੰਟੀਆਂ ਪੂਰੀਆਂ ਕਰ ਦਿੱਤੀਆਂ, ਕਹਿੰਦੇ 80% ਗਰੰਟੀਆਂ ਪੂਰੀਆਂ ਕਰਤੀਆਂ। ਖੇਤਾਂ ਲਈ ਬਿਜਲੀ ਮਿਲ ਰਹੀ ਹੈ, ਘਰਾਂ ਲਈ ਫ੍ਰੀ ਮਿਲ ਰਹੀ ਆ ਔਰ ਲੋਕਾਂ ਨੂੰ ਹਰ ਤਰ੍ਹਾਂ ਦੀਆਂ ਸਹੂਲਤਾਂ ਨੇ ਜਿਹੜੀਆਂ ਮਿਲ ਰਹੀਆਂ ਨੇ, ਦਵਾਈਆਂ ਮਿਲ ਰਹੀਆਂ ਨੇ ਫ੍ਰੀ, ਸਕੂਲ ਠੀਕ ਹੋ ਰਹੇ ਨੇ। ਦੇਖੋ, ਆਮ ਆਦਮੀ ਪਾਰਟੀ ਦਾ ਮਤਲਬ ਪਹਿਲਾ ਨਾਅਰਾ ਹੀ ਇਹ ਸੀ ਵੀ ਅਸੀਂ ਪੰਜਾਬ ਨੂੰ ਹੱਸਦਾ ਤੇ ਵਸਦਾ ਪੰਜਾਬ ਬਣਾਉਣਾ।
ਲੋਕ ਸਭਾ ਚੋਣਾਂ 2024 ਦੇ ਚੋਣ ਪ੍ਰਚਾਰ 'ਚ ਲਗਾਤਾਰ ਪੰਜਾਬ ਦੇ ਸਿਆਸਤਦਾਨ ਲੱਗੇ ਹੋਏ ਨੇ, ਤਾਂ ਜੋ ਉਹਨਾਂ ਦੇ ਉਮੀਦਵਾਰਾਂ ਨੂੰ ਲੋਕ ਸਭਾ ਚੋਣਾਂ 'ਚ ਲੋਕ ਵੋਟਾਂ ਪਾ ਕੇ ਜਿਤਾ ਸਕਣ। ਇਸੇ ਦੇ ਚੱਲਦਿਆਂ ਹਲਕਾ ਮੋਹਾਲੀ ਦੇ ਵਿਧਾਇਕ ਕੁਲਵੰਤ ਸਿੰਘ ਲੋਕ ਸਭਾ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਆਪ ਦੇ ਉਮੀਦਵਾਰ ਮਲਵਿੰਦਰ ਸਿੰਘ ਕੰਗ ਦੇ ਹੱਕ 'ਚ ਚੋਣ ਪ੍ਰਚਾਰ ਕਰਨ ਲਈ ਵੱਖ-ਵੱਖ ਪਿੰਡਾਂ 'ਚ ਪਹੁੰਚੇ। ਵਿਧਾਇਕ ਕੁਲਵੰਤ ਸਿੰਘ ਨੇ ਕਿਹਾ ਕਿ ਲੋਕ ਆਮ ਆਦਮੀ ਪਾਰਟੀ ਦੇ ਕੰਮਾਂ ਨੂੰ ਵੇਖਦਿਆਂ ਆਮ ਆਦਮੀ ਪਾਰਟੀ ਨੂੰ ਵੋਟਾਂ ਜ਼ਰੂਰ ਪਾਉਣਗੇ।
ਤਾਂ MLA Kulwant ਸਿੰਘ ਇੱਥੇ ਪਹੁੰਚੇ ਨੇ, ਗੱਲ ਕਰਦੇ ਹਾਂ। ਸਰ, ਇੰਨੇ ਦਿਨਾਂ ਤੋਂ ਤੁਸੀਂ ਚੋਣ ਪ੍ਰਚਾਰ ਕਰ ਰਹੇ ਹੋ, ਕੀ ਲੱਗਦਾ ਆਮ ਆਦਮੀ ਪਾਰਟੀ ਦੇ ਕਿਹੜੇ ਪੋਜ਼ਿਟਿਵ ਪੱਖ ਨੇ ਜਾਂ ਫਿਰ ਕੀ ਚੁਣੌਤੀਆਂ ਨੇ ਜਿਨ੍ਹਾਂ ਨਾਲ ਲੋਕ VOTING ਕਰਨਗੇ?
ਦੇਖੋ, ਆਮ ਆਦਮੀ ਪਾਰਟੀ ਨੇ ਕੋਈ ਐਸਾ ਕੰਮ ਨਹੀਂ ਛੱਡਿਆ ਜਿਹੜਾ ਹੋਣ ਵਾਲਾ ਸੀ ਔਰ ਜਿਹੜੀਆਂ ਗਰੰਟੀਆਂ ਆਮ ਆਦਮੀ ਪਾਰਟੀ ਨੇ ਦਿੱਤੀਆਂ ਸੀ, ਸਾਡੇ ਅਰਵਿੰਦ ਕੇਜਰੀਵਾਲ ਜਿਹੜੇ ਕਨਵੀਨਰ ਨੇ ਸਾਡੇ ਆਮ ਆਦਮੀ ਪਾਰਟੀ ਦੇ, ਮਾਨਯੋਗ ਮੁੱਖ ਮੰਤਰੀ ਨੇ ਦਿੱਲੀ ਤੋਂ, ਔਰ ਨਾਲ ਹੀ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਹਰ ਇੱਕ ਗਰੰਟੀਆਂ ਪੂਰੀਆਂ ਕਰ ਦਿੱਤੀਆਂ, ਕਹਿੰਦੇ 80% ਗਰੰਟੀਆਂ ਪੂਰੀਆਂ ਕਰਤੀਆਂ। ਲੋਕ ਬੜੇ ਖੁਸ਼ ਨੇ, ਲੋਕਾਂ ਨੂੰ ਬਿਜਲੀ ਮਿਲ ਰਹੀ ਆ, ਖੇਤਾਂ ਲਈ ਬਿਜਲੀ ਮਿਲ ਰਹੀ ਆ, ਘਰਾਂ ਲਈ ਫ੍ਰੀ ਮਿਲ ਰਹੀ ਆ ਔਰ ਲੋਕਾਂ ਨੂੰ ਹਰ ਤਰ੍ਹਾਂ ਦੀਆਂ ਸਹੂਲਤਾਂ ਨੇ ਜਿਹੜੀਆਂ ਮਿਲ ਰਹੀਆਂ ਨੇ, ਦਵਾਈਆਂ ਮਿਲ ਰਹੀਆਂ ਨੇ ਫ੍ਰੀ, ਸਕੂਲ ਠੀਕ ਹੋ ਰਹੇ ਨੇ। ਲੋਕ ਨੇ ਜਿਹੜੇ ਉਹ 2 ਸਾਲ ਦੀ ਕਾਰਗੁਜ਼ਾਰੀ ਤੋਂ ਆਮ ਆਦਮੀ ਪਾਰਟੀ ਸਰਕਾਰ ਤੋਂ ਖੁਸ਼ ਨੇ ਔਰ ਤੁਸੀਂ ਦੇਖਿਆ ਵੀ ਪਿੰਡਾਂ ਦੇ ਵਿੱਚ ਮੇਲੇ ਵਾਲਾ ਮਾਹੌਲ ਆ, ਹਰ ਤਰ੍ਹਾਂ ਉਤਸ਼ਾਹ ਹੈ ਔਰ ਵੱਡੇ ਪੱਧਰ 'ਤੇ ਵੋਟਾਂ ਜਿਹੜੀਆਂ ਉਹ ਆਮ ਆਦਮੀ ਪਾਰਟੀ ਨੂੰ ਪੈਣਗੀਆਂ।
ਜੀ, ਸੋ ਅੱਗੇ ਵੀ ਆਮ ਆਦਮੀ ਪਾਰਟੀ ਜਦੋਂ ਮਲਵਿੰਦਰ ਸਿੰਘ ਕੰਗ ਲੋਕ ਸਭਾ ਪਹੁੰਚ ਜਾਣਗੇ ਤਾਂ ਇਸੇ ਤਰ੍ਹਾਂ ਆਮ ਆਦਮੀ ਪਾਰਟੀ ਪੜ੍ਹਾਈ ਨੂੰ ਲੈ ਕੇ, ਸਪੋਰਟਸ ਨੂੰ ਲੈ ਕੇ, ਯੂਥ ਨੂੰ ਲੈ ਕੇ ਸੁਹਿਰਦ ਰਹੇ?
ਦੇਖੋ, ਆਮ ਆਦਮੀ ਪਾਰਟੀ ਦਾ ਮਤਲਬ ਪਹਿਲਾ ਨਾਅਰਾ ਹੀ ਇਹ ਸੀ ਵੀ ਅਸੀਂ ਪੰਜਾਬ ਨੂੰ ਹੱਸਦਾ ਤੇ ਵਸਦਾ ਪੰਜਾਬ ਬਣਾਉਣਾ, ਖੇਡਾਂ ਵਾਲਾ ਪੰਜਾਬ ਬਣਾਉਣਾ, ਜਿੱਦਾਂ ਪਹਿਲਾਂ ਦਾ ਪੰਜਾਬ ਸੀ ਉਹੀ ਬਣਾਉਣਾ ਤੇ ਲੈ ਕੇ ਆਉਣਾ। ਪੰਜਾਬ ਦੇ ਵਿੱਚ ਸੱਭਿਆਚਾਰ ਨੂੰ ਤੇ ਖੇਡਾਂ ਨੂੰ ਅਲੱਗ ਤਰਜੀਹ ਦਿੱਤੀ ਜਾ ਰਹੀ ਹੈ, ਪਹਿਲ ਦਿੱਤੀ ਜਾ ਰਹੀ ਹੈ ਤੇ ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਦੇਖੋਗੇ ਵੀ ਪੰਜਾਬ ਜਿੱਦਾਂ ਪਹਿਲਾਂ ਖੇਡਾਂ ਵਿੱਚ ਮੋਹਰੀ ਸੀ, ਹੁਣ ਵੀ 2-3 ਸਾਲ ਦੇ ਵਿੱਚ, ਪਿਛਲੀ ਵਾਰ ਵੀ ਤੁਸੀਂ ਦੇਖਿਆ ਕਿੰਨੇ ਮੈਡਲ ਜਿੱਤ ਕੇ ਲੈ ਕੇ ਆਇਆ ਤੇ 5 ਸਾਲ ਦੇ ਵਿੱਚ ਤੁਸੀਂ ਦੇਖੋਗੇ ਵੀ ਪੰਜਾਬ ਦੇ ਹੀ ਮੈਡਲ ਹੋਣਗੇ, ਪੰਜਾਬ ਹੀ ਓਲੰਪਿਕ ਖੇਡੂਗਾ, ਪੰਜਾਬ ਹੀ ਏਸ਼ੀਆ ਗੇਮਾਂ ਖੇਡੂਗਾ।
ਸ਼ੁਕਰੀਆ।